ਕਾਲ ਗਈ ਸੀ ਕਹਿੰਦੇ ਵੀ ਲੈਂਥ ਨਾਉਂ ਦੇ ਕੋਲ ਹਮੇਚਰਾ ਹਾਊਸ ਆ ਉਹਨੂੰ ਅੱਗ ਲੱਗੀ ਐ ਅਸੀਂ ਤੁਰੰਤ ਹੀ ਲਗਾਤਾਰ ਉਹਦੇ ਨਾਲ ਦੀ ਨਾਲ ਦੋ ਗੱਡੀਆਂ ਅਸੀਂ ਬਾਹਰ ਕਾਬੂ ਕਰਤੀਆਂ ਕੰਟਰੋਲ ਆ ਨਾਲ ਦੇ ਨਾਲ ਅਸੀਂ ਉੱਥੋਂ ਟਰਨ ਆਊਟ ਕਰਤੀਆਂ ਸੀਗਾ ਇੱਥੇ ਆ ਕੇ ਦੇਖਾਂਗੇ ਅੱਗ ਬਹੁਤ ਜ਼ਿਆਦਾ ਸੀ ਅਤੇ ਨਾਲ ਦੀ ਨਾਲ ਸਾਰਾ ਸਟਾਫ ਹਾਜ਼ਰ ਹੋ ਕੇ ਬੜੀ ਮਿਹਨਤ ਦੇ ਨਾਲ ਮਸ਼ਕਲਤਾ ਦੇ ਨਾਲ ਕਾਬੂ ਕਰ ਲਏ ਜੀ ਕਿੰਨੇ ਘੰਟੇ ਲੱਗੇ ਹਲਕਵੀਰ ਜੀ ਘੰਟੇ ਦਾ ਤਕਰੀਬਨ ਹੋ ਗਿਆ ਨਾ 7:30 ਵਜੇ ਕੌਣ ਆਈ ਹੈ ਜੀ ਸਾਨੂੰ ਕਿੰਨੀਆਂ ਕੱਡੀਆਂ ਆ ਗਈਆਂ ਗੱਡੀਆਂ ਤਕਰੀਬਨ ਸਾਰਾ ਫਾਇਰ ਬ੍ਰਿਗੇਡ ਦੀਆਂ ਸਾਰੀਆਂ ਗੱਡੀਆਂ ਇੱਥੇ ਹੋ ਗਿਆ ਸੀਗਾ 8-9 ਘੰਟੀਆਂ ਸਿੰਘ ਜੀ 8-9 ਆ ਗਈਆਂ ਕਿੰਨੀ ਮਿਹਨਤ ਕਰਨੀ ਪਈ ਤੁਹਾਨੂੰ ਮਿਹਨਤ ਤਾਂ ਜੀ ਬਹੁਤ ਜ਼ਿਆਦਾ ਕਰਨੀ ਪਈ ਜੀ ਤੁਹਾਡੀ ਬੋਡੀ ਵੀ ਜੀ ਤੁਹਾਡੇ ਨਾਲ ਟੀਮ ਸਾਡੇ ਸਾਰੇ ਜਿੰਨਾ ਸਾਡਾ ਫਾਇਰ ਬ੍ਰਿਗੇਡ ਦਾ ਸਾਰਾ 22 25 ਜਾਨ ਹਾਂ 22 25 ਜਾਨ ਸਾਰਾ ਸਟਾਫ ਹੀ ਹਾਜ਼ਰ ਹੋ ਗਿਆ ਸੀਗਾ ਜੀ ਸਾਡਾ ਕਿਸ ਤਰ੍ਹਾਂ ਕੀ ਨਾਮ ਹੈ ਤੁਹਾਡਾ ਤੇ ਕੀ ਕੰਮ ਕਰਦੇ ਮੈਂ ਦੇਵ ਸਿੰਘ ਫਾਇਰਮੈਨ ਸਿਵਲ ਫਾਇਰ ਬ੍ਰਿਗੇਡ ਪਟੰਨਾ ਸਾਨੂੰ 3:45 ਮਿੰਟ ਤੇ ਕਾਲ ਆਈ ਕਿ ਬਰਨਾਲਾ ਰੋਡ ਅਰਬਨ ਫਰਨੀਚਰ ਹਾਊਸ ਉਹਨੂੰ ਅੱਗ ਲੱਗੀ ਹੈ ਅਸੀਂ ਮੌਕੇ ਤੇ ਆ ਕੇ ਦੇਖਿਆ ਅੱਗ ਕਾਫੀ ਜ਼ਿਆਦਾ ਸੀਗੀ ਉਸ ਤੋਂ ਬਾਅਦ ਅਸੀਂ ਆਪਣੇ ਸਾਡੇ ਫਾਇਰ ਟੈਂਡਰ ਫਾਇਰ ਟੈਂਡਰ ਅਤੇ ਫਿਰ ਫਾਇਰ ਸਟਾਫ ਸवेत ਅਸੀਂ ਮੌਕੇ ਤੇ ਦੇ ਕੇ ਅੱਗ ਤੇ ਕੰਟਰੋਲ ਪਾਇਆ ਅੱਗ ਬਹੁਤ ਜ਼ਿਆਦਾ ਸੀਗੀ ਕਿਉਂਕਿ ਤਾ ਤੀਜੀ ਮੰਜ਼ਲ ਤੇ ਆਗ ਕਿ ਸੀ ਜੀ ਕਿੰਨੀਆਂ ਗੱਡੀਆਂ ਜੀ ਆਗੀਆਂ ਸਾਡੀਆਂ 5-6 ਗੱਡੀਆਂ ਕੰਟੀਨਿਊ ਚੱਲਦੀਆਂ ਰਹੀਆਂ ਜੀ ਲਗਭਗ 10 ਗੱਡੀਆਂ ਪਾਣੀ ਦੀਆਂ ਤਰੇਹੇ ਉੱਪਰ ਠੀਕ ਜੋ ਮੁਲਾਜ਼ਮ ਜੀ ਆਕੇ ਕਿੰਨੇ ਕ ਮਸਤ ਲਗਭਗੇ ਮੁਲਾਜ਼ਮ ਸਾਡੇ ਇਥੇ 10-15 ਮੁਲਾਜ਼ਮ ਇਥੇ ਪਹੁੰਚੇ ਜੀ ਇੱਥੇ ਸੇਫਟੀ ਦੇ ਪਰੰਦ ਸੀ ਕਿ ਪਹਿਲਾਂ ਹਾਂਜੀ ਇੱਥੇ ਸੇਫਟੀ ਦੇ ਪਰੰਦ ਸੀ ਪਹਿਲਾਂ ਸੇਫਟੀ ਦਾ ਦੇਖਣਾ ਪਊਗਾ ਜੀ ਅੱਗ ਤੋਂ ਬਾਅਦ ਪਤਾ ਲੱਗੂਗਾ ਜੀ ਅਜੇ ਤੂੰ ਆਸੀਆਂ ਨਾ ਹੀ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਸੇਫਟੀ ਦੇ ਪਰੰਦ ਹੈ ਜਾਂ ਨਹੀਂ ਹੈ ਮੇਰਾ ਨਾਮ ਮਨਪ੍ਰੀਤ ਸਿੰਘ ਮੋਖਾ ਇਹ ਆਡਾ ਸ਼ੋਅਰੂਮ ਸੈਕਿੰਡ ਫਲੋਰ ਤੇ ਲੱਗੇ ਆ ਫਰਨੀਚਰ ਦਾ ਸ਼ੋਅਰੂਮ ਹੈ ਪਹਿਲੇ ਟਾਈਟਨ ਸਾਲ ਤੋਂ ਫਰਨੀਚਰ ਦਾ ਕੰਮ ਕਰ ਰਹੇ ਬਹੁਤ ਅੱਛਾ ਕੰਮ ਕਰ ਰਹੇ ਡੀਟਿੰਗ ਕੰਮ ਹੈ ਬਸ ਅਚਾਨਕ ਹੀ ਕੋਈ ਜਿਆਦਾ ਕੁਸ਼ਟਸਰਟਿੰਗ ਹੋਈ ਹੈ ਲਗ ਕੋਈ ਹੋਰ ਵਜ੍ਹਾ ਸਮਝ ਨਹੀਂ ਆਈ ਇਹ ਵਜ੍ਹਾ ਤਾਂ ਪਰ ਉਪਰ ਹੀ ਸੈਕਿੰਡ ਫਲੋਰ ਤੇ ਆ ਗਿਆ ਸਾਡਾ ਕਰਮਜੀਤ ਦਾ ਸ਼ੋਅਰੂਮ ਹੈ ਫਰਨੀਚਰ ਦਾ ਸ਼ੋਅਰੂਮ ਹੈ ਕਿੰਨਾ ਲੱਗੀ ਅੱਜ 70 ਸ਼ਾਰਟ ਹਾਊਨ ਲੱਗੇ ਜੀ ਕਿੰਨਾ ਕਿ ਮਸਾਂ ਜੈਸਾ ਕਰੇ ਅਜੇ ਤੱਕ ਪਤਾ ਲੱਗੇਗਾ ਜੀ ਅੱਗ ਤੇ ਹੁਣੇ ਕੰਟਰੋਲ ਹੋਇਆ ਦੇਖਾਂਗੇ ਜੀ ਫਿਰ ਉਸ ਤੋਂ ਬਾਅਦ ਹਜੇ ਕੰਟਰੋਲ ਹੋਣੇ ਹੋਇਆ ਜੀ ਤੁਸੀਂ ਮਾਲਕ ਲਗਾਉਂਗੇ ਹਾਂਜੀ ਕੀ ਨਾਮ ਸਤਨਾ ਕਰਮਜੀਤ ਸੇਗਰ ਤਾਂ ਪਤਾ ਲੱਗਿਆ ਜੀ ਤਾਂ ਪਤਾ ਲੱਗਿਆ ਅੱਗ ਦਾ ਪਤਾ ਤਾਂ 5-7 ਮਿੰਟ ਬਾਅਦ ਹੀ ਲੱਗਿਆ ਸੀਗਾ ਜੀ ਜਿਵੇਂ 17 ਫੁੱਟ ਦੀਆਂ ਜੀ ਇੱਕਦਮ 5-7 ਮਿੰਟ ਬਾਅਦ ਪਤਾ ਲੱਗਿਆ ਸੀਗਾ ਜੀ ਕਿੰਨਾ ਕੁ ਸਮਾਨ ਸੀ ਉੱਪਰ ਜਿਹੜਾ ਨੁਕਸਾਨ ਦਾ ਕਰਤਾ ਹੈ ਸਮਾਨ ਤਾਂ ਦੇਖੋ ਜੀ ਫਰਨੀਚਰ ਦਾ ਸ਼ੋਅਰੂਮ ਹੈ ਭਰਾਈ ਹੋਇਆ ਸੀਗਾ ਅਰੇ ਇਹ ਵੀ ਪਤਾ ਹਾਂਜੀ ਸਾਡਾ ਕੀ ਹੈ ਕਸਤੇ ਦਾ ਕੁਝ ਨਹੀਂ ਸਕਦੇ ਵੀ ਜੇ ਹਜੇ ਤਾਂ ਉੱਪਰ ਗਏ ਹੀ ਨਹੀਂ ਅਸੀਂ ਉੱਪਰ ਜਾਵਾਂਗੇ ਤਾਂ ਪਤਾ ਲੱਗੂਗਾ ਅਸੀਂ ਕੀ ਹੈ ਲਾਈਟ ਸਰਕਟ ਸ਼ਾਰਟ ਹੋਇਆ ਜੀ ਉਹ ਤਾਂ ਅਸੀਂ ਦੇਖ ਲਿਆ ਹੈਗਾ ਕਿਉਂਕਿ ਜਸਟ ਟਾਈਮ ਸਰਕਟ ਸ਼ਾਰਟ ਹੋਇਆ ਸੀ ਉਸ ਟਾਈਮ ਪਹੁੰਚ ਗਏ ਸੀ ਉੱਪਰ 12 ਥੱਲੇ ਡਿੱਗੀਆਂ ਤਾਂ ਤਾਂ ਅੱਗ ਲੱਗੀ ਹੈ ਜੀ ਉੱਪਰ ਜਿਹੜੀ ਫਿਟਿੰਗ ਹੋਈ ਹੋਈ ਸੀ ਉਹ ਨਾਲ ਜੀ ਇਹਨੇ ਬੜੀ